ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਅੱਜ ਅਸੀਂ ਇੱਕ ਉਹਨਾਂ ਦਾ ਹੋਰ ਸ਼ਲੋਕ ਵਿਚਾਰਾਂਗੇ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਇ। ਕਹੁ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ। ਕਹੁ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ। ਗੁਰੂ ਜੀ ਕਹਿੰਦੇ ਹਨ, ਸਭ ਸੁੱਖਾਂ ਦਾ ਦਾਤਾ ਈਸ਼ਵਰ ਪਰਮਾਤਮਾ ਹੀ ਹੈ, ਹੋਰ ਕੋਈ ਨਹੀਂ ਹੈ, ਕਿਉਂਕਿ ਦਾਤਾਰ ਉਹੀ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਾਰੀਆਂ ਦਾਤਾਂ ਉਹਦੇ ਹੱਥ ਵੱਸ ਹਨ। ਜਿਸ ਨੂੰ ਉਹ ਪਿਆਰ ਕਰਦਾ ਹੈ, ਉਸ ਨੂੰ ਉਹ ਦਾਤਾਂ ਵਧੀਆ ਦਿੰਦਾ ਹੈ। ਸੁੱਖਾਂ ਦਾ ਘਰ ਹੈ, ਆਨੰਦ ਹੈ, ਸਭ ਕੁਝ ਉਸ ਦੇ ਘਰ ਚੰਗਾ ਹੀ ਚੰਗਾ ਹੈ। ਅਸੀਂ ਉਸ ਨਾਲ ਪਿਆਰ ਪਾਈਏ, ਜੁੜੀਏ, ਤਾਂ ਸਾਨੂੰ ਸਾਰੀਆਂ ਸੁੱਖ ਪ੍ਰਾਪਤ ਜ਼ਿੰਦਗੀ ਦੇ ਹੋ ਜਾਣਗੇ, ਹੁੰਦੇ ਰਹਿਣਗੇ। ਪਿਆਰ ਪਾਉਣ ਦੀ ਲੋੜ ਹੈ, ਉਸ ਦੀ ਯਾਦ ਬਣਾਉਣ ਦੀ ਲੋੜ ਹੈ। ਹਰ ਵਕਤ ਉਸ ਦੇ ਮਨ ਵਿੱਚ ਉਸ ਦੇ ਗੁਣਾਂ ਨੂੰ ਰੱਖਣਾ ਪਵੇਗਾ, ਉਹਨਾਂ ਦੇ ਅਨੁਸਾਰ ਹੀ ਜੀਵਨ ਨੂੰ ਘਾਲਣਾ ਪਵੇਗਾ, ਜੀਣਾ ਪਵੇਗਾ ਅਤੇ ਆਨੰਦ ਹੀ ਆਨੰਦ ਹੋ ਜਾਵੇਗਾ। ਇੱਕ ਤੁਕ ਵਿੱਚ ਗੁਰ ਗੁਰਬਾਣੀ ਦੀ ਹੋਰ ਤੁਕ ਵਿੱਚ ਗੁਰੂ ਜੀ ਕਹਿੰਦੇ ਹਨ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਜੇ ਸਾਨੂੰ ਕੋਈ ਪ੍ਰਭੂ ਦਾ ਕੰਮ ਹੈ, ਸਾਡਾ ਕੋਈ ਦੁਨਿਆਵੀ ਕੰਮ ਫਸਿਆ ਪਿਆ ਹੈ, ਅੜਿਆ ਪਿਆ ਹੈ ਕਿਸੇ ਕਾਰਨ, ਪ੍ਰੋਬਲਮਸ ਆਈਆਂ ਹੋਈਆਂ ਹਨ, ਤਾਂ ਉਹਨਾਂ ਦਾ ਸਾਲਵਰ ਵੀ, ਹੱਲ ਕਰਨ ਵਾਲਾ ਵੀ ਈਸ਼ਵਰ ਦਾਤਾ ਹੈ। ਜੇ ਅਸੀਂ ਉਹਨੂੰ ਮਨ ਕਰਕੇ, ਇਕਾਗਰਤਾ ਕਰਕੇ, ਪੂਰੀ ਸ਼ਰਧਾ ਦੇ ਨਾਲ ਉਸ ਦੇ ਅੱਗੇ ਅਰਦਾਸ ਕਰੀਏ, ਆਖੀਏ, ਹੇ ਮੇਰੇ ਦਾਤਾਰ, ਹੇ ਮੇਰੇ ਮਾਲਿਕ ਵਾਹਿਗੁਰੂ, ਤੁਸੀਂ ਮੇਰੇ 'ਤੇ ਕਿਰਪਾ ਕਰੋ ਅਤੇ ਮੇਰੇ ਕੰਮ ਨੂੰ ਸਵਾਰ ਦਿਓ। ਇਹ ਬੜਾ ਜ਼ਰੂਰੀ ਹੈ ਮੇਰੇ ਲਈ। ਮੇਰੇ ਇਸ ਕੰਮ ਠੀਕ ਹੋਣ ਨਾਲ ਮੇਰੇ ਹੋਰ ਕੰਮ ਬੜੇ ਸਵਰ ਜਾਣਗੇ, ਮੇਰੀ ਜ਼ਿੰਦਗੀ ਸੌਖੀ ਹੋ ਜਾਵੇਗੀ। ਮੇਰੀ ਬੇਨਤੀ ਨੂੰ ਪ੍ਰਵਾਨ ਕਰੋ। ਤਾਂ ਕਾਰਜ ਦੇ ਸਵਾਰ ਸਤਿਗੁਰ, ਤਾਂ ਸਤਿਗੁਰ ਕਾਰਜ ਸਵਾਰ ਦਿੰਦਾ ਹੈ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੱਚ ਇਸ ਗੱਲ ਦਾ ਸ਼ਾਦੀ ਭਰਦਾ ਹੈ, ਗਵਾਹੀ ਦਿੰਦਾ ਸੱਚ ਈਸ਼ਵਰ, ਸੱਚ ਈਸ਼ਵਰ ਹੀ ਹੈ, ਸੱਚ ਸਾਡੇ ਵਿੱਚ ਵੀ ਹੈ। ਕੋਈ ਸੀ ਸੱਚਾ ਮਨੁੱਖ ਇਸ ਗੱਲ ਦੀ ਕਹਿ ਸਕਦਾ ਹੈ, ਹਾਂ ਇਹ ਗੱਲ ਵਿੱਚ ਸੱਚ ਹੈ, ਮੈਂ ਵੀ ਦਾਤੇ ਤੋਂ ਦਾਤ ਮੰਗੀ ਸੀ, ਅਰਦਾਸ ਕੀਤੀ ਸੀ ਪੂਰੀ ਨਿਮਰਤਾ ਦੇ ਨਾਲ, ਮੇਰੀ ਵੀ ਪੂਰੀ ਹੋਈ ਹੈ। ਹਮ ਭੀਖਕ ਭਿਖਾਰੀ ਤੇਰੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪੁੱਤ ਹੈ ਦਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪੁੱਤ ਹੈ ਦਾਤਾ। ਹੇ ਪਰਮਾਤਮਾ ਵਾਹਿਗੁਰੂ, ਅਸੀਂ ਹਰ ਵਕਤ ਹਰ ਵੇਲੇ ਹੀ ਤੇਰੇ ਦਰ 'ਤੇ ਭਿਖਾਰੀ ਹਾਂ, ਤੂੰ ਹੀ ਦਾਤਾਂ ਦੇਣ ਵਾਲਾ ਹੈ। ਅਸੀਂ ਤੇਥੋਂ ਦਾਤਾਂ ਲੈਣੀਆਂ ਹਨ ਅਤੇ ਤੂੰ ਦੇਣੀਆਂ ਹਨ। ਅਸੀਂ ਤੇਰੇ ਨਾਲ ਪਿਆਰ ਪਾ ਲੈਣਾ ਹੈ, ਫਿਰ ਤੇਰੇ ਆਗਿਆਕਾਰੀ ਪੁੱਤਰ ਬੱਚੇ ਧੀ ਬਣ ਜਾਣਾ ਹੈ। ਫਿਰ ਤੇਥੋਂ ਦਾਤ ਮੰਗਣੀ ਹੈ, ਤੂੰ ਦੇ ਦੇਣੀ ਹੈ। ਜ਼ਰੂਰਤ ਹੈ ਮੈਂ ਤੇਰਾ ਸੱਚਾ ਆਗਿਆਕਾਰੀ ਬੱਚਾ ਬਣ ਜਾਵਾਂ, ਤਾਂ ਇਸ ਕਰਕੇ ਮੈਂ ਤੇਰੇ ਨਾਲ ਪਿਆਰ ਪਾਵਾਂਗਾ, ਆਪਣਾ ਆਚਾਰ ਕੰਡਕਟ ਵੀ ਮੈਂ ਸੱਚਾ ਬਣਾਵਾਂਗਾ, ਸੱਚੇ ਕਰਮ ਕਰਾਂਗਾ, ਅਤੇ ਫਿਰ ਤੂੰ ਮੇਰੇ 'ਤੇ ਮਿਹਰਾਂ ਤਾਂ ਕਰੇਂਗਾ ਹੀ ਕਰੇਂਗਾ। ਉਹ ਸਾਨੂੰ ਸੁੱਖਾਂ ਦੀ ਪ੍ਰਾਪਤੀ ਵਾਸਤੇ ਈਸ਼ਵਰ ਨਾਲ ਨਾਤਾ ਬਣਾਉਣਾ ਪਵੇਗਾ, ਉਸ ਨਾਲ ਪਿਆਰ ਪਾਉਣਾ ਪਵੇਗਾ ਅਤੇ ਸਾਰੇ ਫਿਰ ਸਾਡੇ ਪ੍ਰੋਬਲਮਸ ਸਭ ਸੌਖੀਆਂ ਹੋ ਜਾਣਗੀਆਂ, ਸਭ ਸੁੱਖ ਪ੍ਰਾਪਤ ਹੋ ਜਾਣਗੇ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਈ। ਇਹ ਤੁਕ ਮਨ ਵਿੱਚ ਹਮੇਸ਼ਾ ਹੀ ਰੱਖਣੀ ਚਾਹੀਦੀ ਹੈ ਕਿ ਸੁੱਖਾਂ ਦਾ ਦਾਤਾ ਤਾਂ ਈਸ਼ਵਰ ਹੀ ਹੈ ਅਤੇ ਮੈਂ ਉਸ ਦਾ ਆਗਿਆਕਾਰੀ ਬੱਚਾ ਬਣਨਾ ਹੈ। ਸੱਚੇ ਹੀ ਕਰਮ ਕਰਨੇ ਹਨ, ਸੱਚ ਬੋਲਣਾ ਹੈ ਅਤੇ ਉਸੇ ਅਨੁਸਾਰ ਮੈਂ ਆਪਣਾ ਜੀਵਨ ਜੀਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਤੁਹਾਨੂੰ ਵੀਰ ਜੀ, ਭੈਣ ਜੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜੀ ਜ਼ਰੂਰ ਕਰਨਾ ਜੀ।